ਤੁਹਾਨੂੰ ਇਹ ਕਹਿ ਰਿਹਾ ਸੀਗਾ ਕਿ ਵਿਧਾਨ ਸਭਾ ਦੇ ਵਿੱਚ ਤਾਂ ਸਪੀਕਰ ਨੇ, ਕੁਲਤਾਰ ਸੰਧਵਾਂ ਨੇ ਮੇਰੇ ਮੇਰੀ ਆਵਾਜ਼ ਨੂੰ ਕੁਚਲ ਕੇ ਰੱਖਤਾ ਵਾ ਔਰ ਮੁਕੰਮਲ ਤੌਰ ਤੇ ਉੱਤੇ ਪਾਬੰਦੀ ਲਾਤੀ ਆ ਕਿ ਖਹਿਰੇ ਨੂੰ ਹਰਗਿਜ਼ ਨਹੀਂ ਬੋਲਣ ਦੇਣਾ। ਫਿਰ ਮੇਰੇ ਕੋਲ ਹੁਣ ਆਪਸ਼ਨ ਹੋਰ ਕੀ ਬਚਦੀ ਹੈ ਕਿ ਮੈਂ ਡਾਇਰੈਕਟਲੀ ਪੰਜਾਬ ਦੇ ਲੋਕਾਂ ਦੇ ਨਾਲ ਆਪਣੇ ਸੋਸ਼ਲ ਮੀਡੀਆ ਦੇ ਜ਼ਰੀਏ ਜੋ ਮੇਰੇ ਵਿਚਾਰ ਨੇ ਔਰ ਖਾਸ ਤੌਰ ਤੇ ਜਿਹੜਾ ਕੱਲ ਬਜਟ ਪੇਸ਼ ਹੋਇਆ, ਉਹਦੇ ਤੇ ਮੈਂ ਆਪਣੀ ਪ੍ਰਤੀਕਿਰਿਆ ਦੇ ਸਕਾਂ, ਆਪਣੇ ਵਿਚਾਰ ਰੱਖ ਸਕਾਂ। ਜਿਹੜਾ ਕੱਲ ਬਜਟ ਪੇਸ਼ ਹੋਇਆ ਨਾ, ਇਹ ਰੂਟੀਨ ਜਿਵੇਂ ਅਫਸਰ ਬਣਾਉਂਦੇ ਨੇ, ਬਾਬੂ ਬੈਠੇ ਨੇ ਸੈਕਟਰੀਏਟ 'ਚ, ਇਹਦੇ 'ਚ ਪੋਲੀਟੀਕਲ ਲੀਡਰਸ ਦੀ ਮਾਈਂਡ ਐਪਲੀਕੇਸ਼ਨ ਬਹੁਤ ਨਾਮਾਤਰ ਹੁੰਦੀ ਹੈ। ਬਜਟ ਤਾਂ ਪੇਸ਼ ਹੋਇਆ ਢਾਈ ਲੱਖ ਕਰੋੜ ਰੁਪਏ ਦਾ, ਲੇਕਿਨ ਮੈਂ ਜਿਹੜੇ ਪ੍ਰਮੁੱਖ ਤਿੰਨ ਚਾਰ ਪੰਜ ਬਿੰਦੂ ਨੇ ਜਿਹੜੇ, ਉਹਨਾਂ ਤੇ ਤੁਹਾਡੇ ਨਾਲ ਚਰਚਾ ਕਰਨੀ ਆ। ਸਭ ਤੋਂ ਪਹਿਲਾਂ ਵੱਡੀ ਗੱਲ ਹੈ ਕਿ ਜਿਹੜਾ ਇਹਨਾਂ ਨੇ ਇੱਕ ਹਜ਼ਾਰ ਰੁਪਇਆ ਹਰ ਮਹੀਨੇ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ, ਔਰਤਾਂ ਨੇ ਮੰਗਿਆ ਨਹੀਂ ਸੀ ਪੰਜਾਬ ਦਿਆਂ ਨੇ, ਲੇਕਿਨ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ ਇੱਕ "ये तो ਆਮ ਆਦਮੀ ਪਾਰਟੀ की ਗਾਰੰਟੀ ਹੈ।" ਤਿੰਨ ਸਾਲ ਹੋ ਗਏ ਮੇਰੇ ਵੀਰੋ, ਇੱਕ ਨਵਾਂ ਪੈਸਾ ਔਰਤਾਂ ਦੇ ਅਕਾਊਂਟ ਵਿੱਚ ਨਹੀਂ ਪਾਇਆ ਜੀ। ਅੱਗੇ ਤੁਸੀਂ ਆ ਜਾਓ, ਜਿਹੜਾ ਅਤਿਸ਼ੀ ਹੈ ਇਹਨਾਂ ਦੀ ਲੀਡਰ ਆਫ ਆਪੋਜੀਸ਼ਨ ਦਿੱਲੀ ਦੇ ਵਿੱਚ, ਹਲੇ ਮੇਰੇ ਖਿਆਲ ਇੱਕ ਹਫਤਾ ਬਣਿਆ ਨੂੰ ਹੋਈ ਸਰਕਾਰ ਦਿੱਲੀ ਦੀ ਬੀਜੇਪੀ ਦੀ, ਉਦੋਂ ਹੀ ਸ਼ੋਰ ਮਚਾਉਣ ਲੱਗੀ ਕਿ ਤੁਸੀਂ ਪੱਚੀ ਸੌ ਰੁਪਇਆ उनके ਅਕਾਊਂਟ में क्यों नहीं डाल रहे? ਦੋਗਲੇ ਚਿਹਰੇ, ਦੋਗਲੀ ਨੀਤੀ, ਤਾਈਓ ਮੈਂ ਇਹਨਾਂ ਦਾ ਨਾਮ ਫਰਜ਼ੀ ਇਨਕਲਾਬੀ ਰੱਖਿਆ। ਅੱਗੇ ਆ ਆ ਗਿਆ ਜੀ ਕਰਜ਼ੇ ਦਾ। ਮੈਂ ਬਹੁਤ ਅੱਛੀ ਤਰ੍ਹਾਂ ਰਿਸਰਚ ਕੀਤਾ ਵਾ ਕਰਜ਼ੇ ਦਾ ਜਿਹੜਾ ਕਿਵੇਂ ਕਿਵੇਂ ਵਧਿਆ, ਕਿਹੜੇ ਕਿਹੜੇ ਸਾਲ ਦੇ ਵਿੱਚ। ਇਸ ਤਰ੍ਹਾਂ ਹੋਇਆ ਕਿ ਕਰਜ਼ਾ ਇੱਕ ਬਹੁਤ ਵੱਡਾ ਇਸ਼ੂ ਆ ਪੰਜਾਬ ਦਾ, ਕਿਉਂਕਿ ਐਡੀ ਵੱਡੇ ਕਰਜ਼ੇ ਦੀ ਪੰਡ ਦੇ ਹੇਠ ਤੁਸੀਂ ਕੋਈ ਪਾਇਦਾਰ ਤਰੱਕੀ ਨਹੀਂ ਕਰ ਸਕਦੇ। ਕਰਜ਼ਾ ਕਦੋਂ ਚੜਿਆ? ਉੱਨੀ ਸੌ ਪਚਾਸੀ ਚ ਮੈਂ ਕਾਲਜ ਪੜ੍ਹਦਾ ਸੀ, ਪੰਜਾਬ ਦੇ ਸਿਰ ਤੇ ਇੱਕ ਨਵੇਂ ਪੈਸੇ ਦਾ ਕਰਜ਼ਾ ਸੀ, ਇੱਕ ਨਵੇਂ ਪੈਸੇ ਦਾ, ਰੈਵਨਿਊ ਸਰਪਲਸ ਸਟੇਟ ਸੀਗੀ। ਪਹਿਲੀ ਵਾਰ ਕਰਜ਼ਾ ਚੜਿਆ ਉੱਨੀ ਸੌ ਬਾਨਵੇਂ ਦੇ ਵਿੱਚ, ਜਦੋਂ ਮਿਲੀਟੈਂਸੀ ਆਈ ਪੰਜਾਬ 'ਚ। ਕੇਂਦਰ ਸਰਕਾਰ ਨੇ ਜੋ ਫੌਜ ਫੌਜਾਂ, ਅਮਲਾ, ਸੀਆਰਪੀ, ਬੀਐਸਐਫ, ਜਿੰਨਾ ਉਹਦਾ ਖਰਚਾ ਸੀ, ਉਹ ਸਾਡੇ ਸਿਰ ਮੜ੍ਹ ਦਿੱਤਾ। ਲੜਾਈ ਤਾਂ ਸਮਝ ਲਓ ਕਿ ਕਹਿ ਰਹੇ ਸੀ ਕਿ ਦੇਸ਼ ਲੜ ਰਿਹਾ ਵਾ ਮਿਲੀਟੈਂਟਸ ਨਾਲ, ਲੇਕਿਨ ਕਰਜ਼ਾ ਸਾਡੇ ਸਿਰ ਦੇ ਉੱਤੇ ਸਾਰਾ ਮੜ੍ਹ ਦਿੱਤਾ। ਉਦੋਂ ਤੋਂ ਕੰਮ ਸ਼ੁਰੂ ਹੋ ਗਿਆ। ਪਿਛਲੇ ਤੀਹ ਸਾਲਾਂ 'ਚ, ਇਹਨਾਂ ਦੀ ਸਰਕਾਰ ਆਉਣ ਤੋਂ ਪਹਿਲਾਂ ਤੀਹ ਸਾਲਾਂ ਵਿੱਚ ਕਿੰਨਾ ਕਰਜ਼ਾ ਮੇਰੇ ਵੀਰੋ ਚੜਿਆ? ਮੋਟੇ ਤੌਰ ਤੇ ਤਿੰਨ ਲੱਖ ਕਰੋੜ ਰੁਪਏ ਦਾ। ਇਹਦਾ ਮਤਲਬ ਹੈ ਕਿ ਹਰ ਦਸ ਸਾਲ ਬਾਅਦ ਇੱਕ ਲੱਖ ਕਰੋੜ ਦਾ ਇਜ਼ਾਫਾ ਹੁੰਦਾ ਸੀਗਾ। ਇਹਨਾਂ ਪਿਓ ਦੇ ਪੁੱਤਾਂ ਨੇ, ਜਿਹੜੇ ਕਹਿੰਦੇ ਸੀ ਅਸੀਂ ਇਮਾਨਦਾਰ, ਕੱਟੜ ਇਮਾਨਦਾਰਾਂ ਦੀ ਪਾਰਟੀ ਆ, ਇਹਨਾਂ ਨੇ ਪਿਛਲੇ ਤਿੰਨ ਸਾਲਾਂ 'ਚ ਇੱਕ ਲੱਖ ਕਰੋੜ ਦਾ ਕਰਜ਼ਾ ਚਾੜਿਆ। ਮਤਲਬ ਜਿਹੜਾ ਇੱਕ ਲੱਖ ਕਰੋੜ ਦਸ ਸਾਲ 'ਚ ਵੱਧਦਾ ਸੀ ਕਰਜ਼ਾ, ਉਹ ਇਹਨਾਂ ਨੇ ਪਿਛਲੇ ਤਿੰਨ ਸਾਲਾਂ ਵਿੱਚ ਇੱਕ ਲੱਖ ਕਰੋੜ ਦਾ ਕਰਜ਼ਾ ਚਾੜ੍ਹ ਦਿੱਤਾ। ਔਰ ਯਾਦ ਹੋਊਗਾ ਅੱਛੀ ਤਰ੍ਹਾਂ ਕੇਜਰੀਵਾਲ ਕੀ ਕਹਿੰਦਾ ਸੀਗਾ ਜਦੋਂ ਗਾਰੰਟੀਆਂ ਦੇਣੀਆਂ ਸੀ ਇਲੈਕਸ਼ਨ ਤੋਂ ਪਹਿਲਾਂ? ਉਹਨਾਂ ਨੇ ਪੁੱਛਿਆ ਪੱਤਰਕਾਰਾਂ ਨੇ ਕਿ ਪੈਸੇ ਕਿੱਥੋਂ ਕੱਢ ਕੇ ਲਿਆਉਂਗੇ, ਹਜ਼ਾਰ ਰੁਪਇਆ, ਬਿਜਲੀ ਮੁਫਤ, ਫਲਾਨਾ ਢਿਮਕਾਨਾ। ਕਹਿੰਦਾ, एक तो बीस हजार करोड़ की गैर कानूनी माइनिंग होती Punjab में, उसको मैं बंद करूंगा और हर साल बीस हजार करोड़ का उसका डालूंगा।
ਚੌਂਤੀ ਹਜ਼ਾਰ ਕਰੋੜ ਕਹਿੰਦਾ ਕਿ ਬਜਟ ਵਿੱਚ ਚੋਰੀ ਹੁੰਦੀ, ਹਾਲਾਂਕਿ ਉਹ ਬਿਲਕੁਲ ਇੱਕ ਘਟੀਆ ਝੂਠ ਸੀ ਕੇਜਰੀਵਾਲ ਦਾ। ਇਹਨੂੰ ਪਤਾ ਹੋਵੇ, ਅਫਸਰ ਰਿਹਾ ਆਪ। ਪਚੱਤਰ ਪਰਸੈਂਟ ਤਾਂ ਸਾਡੇ ਪੰਜਾਬ ਦਾ ਬਜਟ ਕਮਿਟਡ ਐਕਸਪੈਂਡੀਚਰ ਹੈ, ਮਤਲਬ ਸੈਲਰੀਜ਼, ਪੈਨਸ਼ਨਸ, ਵਿਆਜ ਦੀ ਅਦਾਇਗੀ, ਹੋਰ ਜਿਹੜੇ ਕਰਜ਼ੇ ਲਏ ਗਏ ਨੇ ਉਹਦੀ ਅਦਾਇਗੀ, ਮੁਫਤ ਬਿਜਲੀ ਦੀ ਸਬਸਿਡੀ, ਐਟਸੈਟਰਾ ਐਟਸੈਟਰਾ। ਮਤਲਬ ਪਚੱਤਰ ਪਰਸੈਂਟ ਕਮਿਟਡ ਐਕਸਪੈਂਡੀਚਰ ਹੈ। ਪਰ ਚਲੋ, ਝੂਠ ਬੋਲਤਾ ਉਹਨੇ ਕਿ ਮੈਂ ਬਜਟ ਵਿੱਚ ਹੋ ਰਹੇ ਭ੍ਰਿਸ਼ਟਾਚਾਰ ਦੇ ਪੈਸੇ ਬਚਾ ਕੇ ਚੌਂਤੀ ਹਜ਼ਾਰ ਕਰੋੜ ਹਰ ਸਾਲ ਜਮ੍ਹਾਂ ਕਰਾਏ। ਮਤਲਬ ਪੰਜਾਹ ਹਜ਼ਾਰ ਕਰੋੜ ਰੁਪਇਆ ਇਹਦਾ ਭਾਵ ਸੀਗਾ ਕਿ ਹਰ ਸਾਲ ਜਮ੍ਹਾਂ ਕਰਾਉਂਗਾ। ਜਮ੍ਹਾਂ ਤਾਂ ਕੀ ਕਰਾਉਣਾ ਸੀਗਾ? ਜੇ ਕਰਾਇਆ ਹੁੰਦਾ ਤਾਂ ਡੇਢ ਲੱਖ ਕਰੋੜ ਰੁਪਇਆ ਸਾਡੇ ਕੋਲ ਸਰਪਲਸ ਹੋਣਾ ਸੀਗਾ, ਪਰ ਉਲਟਾ ਤਿੰਨ ਸਾਲਾਂ ਵਿੱਚ ਕਰਜ਼ਾ ਚਾੜਿਆ। ਇਹ ਇਹਨਾਂ ਦਾ ਇੱਕ ਵੱਡਾ ਝੂਠ ਜਿਹੜਾ ਇਸ ਬਜਟ ਵਿੱਚ ਫੜਿਆ ਗਿਆ। ਅੱਗੇ ਆਓ ਤੁਸੀਂ, ਖੇਤੀ ਸਭ ਤੋਂ ਇੰਪੋਰਟੈਂਟ ਕਿੱਤਾ ਪੰਜਾਬ ਦੇ ਲੋਕਾਂ ਦਾ, ਖੇਤੀ ਪ੍ਰਧਾਨ ਸੂਬਾ ਵਾ। ਇਸ ਬਜਟ ਵਿੱਚ ਖੇਤੀ ਦੀ ਐਲੋਕੇਸ਼ਨ ਕਿੰਨੀ ਰੱਖੀ ਹੈ ਜਿਹੜਾ ਖੇਤੀ ਵਾਸਤੇ? ਸਾਢੇ ਚੌਦਾਂ ਹਜ਼ਾਰ ਕਰੋੜ ਰੁਪਇਆ। ਅਗਰ ਆਪਾਂ ਇਹਨੂੰ ਪਰਸੈਂਟੇਜ ਵਾਈਜ਼ ਦੇਖਾਂਗੇ ਤਾਂ ਇਹ ਲੱਗਦਾ ਜਿਵੇਂ ਛੇ ਪਰਸੈਂਟ ਬਜਟ ਦਾ ਜਿਹੜਾ ਖੇਤੀ ਨੂੰ ਦਿੱਤਾ, ਬਹੁਤ ਘੱਟ ਵੈਸੇ ਦੇਖਿਆ ਜਾਵੇ ਤਾਂ। ਪਰ ਜੇ ਇਹਦੀ ਸਹੀ ਘੋਖ ਕਰੋਗੇ ਤਾਂ ਜਿਹੜਾ ਦਸ ਹਜ਼ਾਰ ਕਰੋੜ ਰੁਪਏ ਦੀ ਬਿਜਲੀ ਟਿਊਬਵੈਲਸ ਨੂੰ ਮੁਫਤ ਜਾ ਰਹੀ ਆ ਪਿਛਲੇ ਕਾਫੀ ਅਰਸੇ ਤੋਂ, ਉਹ ਜਦੋਂ ਪੀਐਸਪੀਸੀਐਲ ਨੂੰ ਆਪਾਂ ਕੱਢ ਦਿਆਂਗੇ ਤਾਂ ਪਿੱਛੇ ਬਚਦਾ ਪੰਤਾਲੀ ਸੌ ਕਰੋੜ ਰੁਪਇਆ ਖੇਤੀ ਦੇ ਵਾਸਤੇ ਸਾਰੇ ਪੰਜਾਬ ਦੇ। ਮਤਲਬ ਅਸੀਂ ਕ੍ਰੌਪਸ ਡਾਈਵਰਸਿਫਿਕੇਸ਼ਨ, ਕਣਕ ਤੇ ਝੋਨੇ ਦੇ ਫਸਲ ਚੱਕਰ ਚੋਂ ਬਾਹਰ ਕਿੱਦਾਂ ਕੱਢਣਾ ਵਾ, ਨਵੇਂ ਬੀਜ ਕਿੱਦਾਂ ਤਿਆਰ ਕਰਨੇ ਨੇ, ਰਿਸਰਚ ਕਿੱਦਾਂ ਕਰਨੀ ਆ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਕਿੱਦਾਂ ਸਸਟੇਨ ਕਰਨਾ, ਸਿਰਫ ਪੰਤਾਲੀ ਸੌ ਕਰੋੜ ਰੁਪਏ। ਇਹ ਸ਼ਾਇਦ ਢਾਈ ਲੱਖ ਕਰੋੜ ਰੁਪਏ ਦਾ ਦੋ ਪਰਸੈਂਟ ਤੋਂ ਵੀ ਘੱਟ ਬਜਟ ਬਣਦਾ। ਇਹਦੇ ਮੁਕਾਬਲੇ ਤੇ ਪੁਲਿਸ ਐਲੋਕੇਸ਼ਨ ਜਿਹੜਾ ਪੁਲਿਸ ਡਿਪਾਰਟਮੈਂਟ ਦਿੱਤਾ ਸਾਢੇ ਗਿਆਰਾਂ ਹਜ਼ਾਰ ਕਰੋੜ ਰੁਪਏ। ਮਤਲਬ ਅਸੀਂ ਪੁਲਿਸ ਸਟੇਟ ਬਣਾ ਰਹੇ ਹਾਂ ਆਪਣੀ ਪੁਲਿਸ ਨੂੰ, ਉਹਨੂੰ ਐਮਪਾਵਰ ਕਰ ਰਹੇ ਹਾਂ, ਉਹਨਾਂ ਨੂੰ ਪੂਰੀ ਖੁੱਲੀ ਛੁੱਟੀ ਦੇ ਦੇ ਕੇ ਕੁੱਟ ਦਿਓ ਕਰਨਲ ਨੂੰ, ਬਾਠ ਨੂੰ, ਕੋਈ ਪਰਵਾਹ ਨਹੀਂ, ਤੁਹਾਡੇ ਨਾਲ ਖੜੇ ਆ। ਖਦੇੜ ਦਿਓ ਬੁਲਡੋਜ਼ਰ ਨਾਲ ਸਾਰੇ ਕਿਸਾਨਾਂ ਦੇ ਜਿਹੜੇ ਹੈਗੇ ਨੇ ਧਰਨੇ ਤੇ ਮੋਰਚੇ, ਅਸੀਂ ਤੁਹਾਡੇ ਨਾਲ ਖੜੇ ਆ। ਇਹ ਪੁਲਿਸ ਸਟੇਟ ਨੂੰ ਇੰਡੀਕੇਟ ਕਰਦੀ ਏਡੀ ਵੱਡੀ ਬਜਟਰੀ ਐਲੋਕੇਸ਼ਨ, ਆਲਮੋਸਟ ਐਗਰੀਕਲਚਰ ਸੈਕਟਰ ਜਿੰਨੀ ਜਿਹੜੀ ਪੁਲਿਸ ਨੂੰ ਐਲੋਕੇਸ਼ਨ ਕੀਤੀ ਹੈ। ਅੱਗੇ ਤੁਸੀਂ ਆਓ, ਇੱਕ ਬਹੁਤ ਵੱਡਾ ਝੂਠ ਬੋਲਿਆ ਗਿਆ ਪਿਛਲੇ ਦਿਨਾਂ ਵਿੱਚ ਭਗਵੰਤ ਮਾਨ ਨੇ ਗਿੱਦੜਬਾਹੇ ਦੀ ਇਲੈਕਸ਼ਨ ਜਿਮਨੀ ਚੋਣ ਤੋਂ ਪਹਿਲਾਂ, ਮਗਰਲਿਆਂ ਨੇ ਕੁਝ ਨਹੀਂ ਕੀਤਾ, ਅਸੀਂ ਪੰਜਾਬ ਦੇ ਵਿੱਚ ਇੱਕ ਨਵਾਂ ਨਵੀਂ ਨਹਿਰ ਬਣਾਉਣ ਜਾ ਰਹੇ ਹਾਂ, ਮਾਲਵਾ ਕਨਾਲ, ਉਹਦਾ ਨਾਮ ਰੱਖਤਾ, ਨੀਂਹ ਪੱਥਰ ਰੱਖਤਾ, ਕਿਉਂਕਿ ਵੋਟਾਂ ਲੈਣੀਆਂ ਸੀਗੀਆਂ। ਲੇਕਿਨ ਇਸ ਬਜਟ ਵਿੱਚ ਮੇਰੇ ਵੀਰੋ, ਭੈਣੋ ਤੇ ਬਜ਼ੁਰਗੋ, ਇੱਕ ਨਵੇਂ ਪਾਸ ਪੈਸੇ ਦੀ ਐਲੋਕੇਸ਼ਨ ਬਜਟ ਵਿੱਚ ਨਹੀਂ ਹੈ ਮਾਲਵਾ ਕਨਾਲ ਵਾਸਤੇ। ਤੇ ਕਿਵੇਂ ਬਣ ਜੂ ਮਾਲਵਾ ਕਨਾਲ? ਅਕਸਰ ਇੱਕ ਪੰਜਾਬ ਵਿੱਚ ਨਵੀਂ ਨਹਿਰ ਬਣਾਉਣ ਵਾਸਤੇ ਹਰੀਕੇ ਤੋਂ ਪਾਣੀ ਕੱਢ ਕੇ ਤੇ ਟੇਲ ਐਂਡਾਂ ਤੇ ਮਾਲਵੇ ਦੇ ਵਿੱਚ ਲੰਬੀ ਤੇ ਗਿੱਦੜਬਾਹਾ ਕਹਿੰਦਾ ਸੀ ਪਹੁੰਚਾਉਣਾ ਵਾ, ਘੱਟੋ ਘੱਟ ਚਾਰ ਪੰਜ ਹਜ਼ਾਰ ਕਰੋੜ ਰੁਪਏ ਇਸ ਬਜਟ ਵਿੱਚ ਰੱਖਣਾ ਚਾਹੀਦਾ ਸੀਗਾ। ਪੈਸਾ ਕਿੰਨਾ ਰੱਖਿਆ ਮਾਲਵਾ ਨਹਿਰ ਵਾਸਤੇ? ਜ਼ੀਰੋ।
ਅੱਗੇ ਆਓ ਤੁਸੀਂ, ਓਲਡ ਪੈਨਸ਼ਨ ਸਕੀਮ। ਇਹਨਾਂ ਨੇ ਨਾ ਦੋ ਹਜ਼ਾਰ ਬਾਈ ਦੇ ਨਵੰਬਰ ਚ ਹਿਮਾਚਲ ਪ੍ਰਦੇਸ਼ ਦੀ ਇਲੈਕਸ਼ਨ ਸੀਗੀ, ਉੱਥੇ ਇਲੈਕਸ਼ਨ ਜਿੱਤਣ ਵਾਸਤੇ, ਵੋਟਾਂ ਲੈਣ ਵਾਸਤੇ ਇਹਨਾਂ ਨੇ ਕਿਹਾ ਜੀ ਅਸੀਂ ਜਿਹੜੀ ਦੋ ਹਜ਼ਾਰ ਚਾਰ ਵਿੱਚ ਓਲਡ ਪੈਨਸ਼ਨ ਸਕੀਮ ਬੰਦ ਹੋਈ ਸੀ, ਅਸੀਂ ਉਹਨੂੰ ਤੁਰੰਤ ਚਾਲੂ ਕਰਦੇ ਪੰਜਾਬ 'ਚ। ਬਕਾਇਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਹੈ। ਉਹ ਨੋਟੀਫਿਕੇਸ਼ਨ ਸਾਰੀ ਦੁਨੀਆ ਨੇ ਸੋਸ਼ਲ ਮੀਡੀਆ ਤੇ ਦੇਖੀ ਹੈ। ਲੇਕਿਨ ਪਿਛਲੇ ਲਾ ਲਓ ਤੁਸੀਂ ਉਹੀ ਢਾਈ ਸਾਲ ਤੋਂ ਜਾਂ ਦੋ ਸਾਲ ਤੋਂ ਓਲਡ ਪੈਨਸ਼ਨ ਸਕੀਮ ਤੋਂ ਮੁਨਕਰ ਹੋ ਗਏ। ਇਸ ਬਜਟ ਵਿੱਚ ਓਲਡ ਪੈਨਸ਼ਨ ਸਕੀਮ ਦਾ ਕੋਈ ਜ਼ਿਕਰ ਨਹੀਂ। ਅੱਗੇ ਆ ਜਾਓ, ਸਾਡੇ EMPLOYEES ਨੇ ਲਗਭਗ ਚਾਰ ਲੱਖ ਕਰੋੜ ਮੌਜੂਦਾ EMPLOYEE ਹੈ ਔਰ ਸ਼ਾਇਦ ਕੁਝ ਲੱਖ, ਸੌਰੀ, ਚਾਰ ਲੱਖ EMPLOYEES ਨੇ ਇਸ ਵੇਲੇ ਜਿਹੜੇ ਮੌਕੇ ਤੇ ਕੰਮ ਕਰ ਰਹੇ ਨੇ ਤੇ ਕੁਝ ਲੱਖ, ਡੇਢ, ਦੋ, ਢਾਈ ਲੱਖ, ਤਿੰਨ ਲੱਖ ਸ਼ਾਇਦ ਪੈਨਸ਼ਨਰਸ ਤੇ ਪੁਰਾਣੇ EMPLOYEES ਵੀ ਜਿਹੜੇ ਰਿਟਾਇਰ ਹੋ ਚੁੱਕੇ ਨੇ, ਉਹਨਾਂ ਵਾਸਤੇ ਕੋਈ ਸਹੂਲਤ ਨਹੀਂ। ਜਿਹੜੇ ਡੀਏ ਦੀ ਕਿਸ਼ਤਾਂ ਬੰਦ ਪਈਆਂ ਨੇ, ਟੀਏ ਦੀਆਂ ਕਿਸ਼ਤਾਂ ਬੰਦ ਪਈਆਂ ਨੇ, ਸੱਤਵੇਂ ਪੇ ਕਮਿਸ਼ਨ ਦੇ ਏਰੀਅਰਸ ਪਿਛਲੇ ਸੱਤ ਅੱਠ ਸਾਲ ਤੋਂ ਬੰਦ ਪਏ ਨੇ। ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ EMPLOYEES ਨੂੰ ਉਹਨਾਂ ਦਾ ਬਣਦਾ ਇੱਕ ਇੱਕ ਪੈਸਾ ਦੇਵਾਂਗੇ, ਲੇਕਿਨ EMPLOYEES ਵਾਸਤੇ ਇਸ ਬਜਟ ਦੇ ਵਿੱਚ ਨਾ ਮਾਤਰ ਨਹੀਂ, ਜ਼ੀਰੋ ਐਲੋਕੇਸ਼ਨ ਹੈ। ਅੱਗੇ ਆਓ ਤੁਸੀਂ, ਕਹਿੰਦੇ ਜੀ ਅਸੀਂ ਰੰਗਲਾ ਪੰਜਾਬ ਬਣਾਉਣਾ ਵਾ, ਰੰਗਲਾ। ਤੇ ਪੈਸੇ ਕਿੰਨੇ ਰੱਖੇ ਰੰਗਲਾ ਪੰਜਾਬ ਬਣਾਉਣ ਵਾਸਤੇ? ਪੰਜ ਸੌ ਪਚਾਸੀ ਕਰੋੜ ਰੁਪਇਆ। ਔਰ ਇਹ ਸਾਰੇ ਹਲਕਾ ਜਿਹੜੇ ਹਲਕਾਏ ਹੋਏ ਇੰਚਾਰਜ ਆ, ਐਮਐਲਏ ਨੂੰ ਨਹੀਂ ਦੇਣਗੇ। ਜਿੱਥੇ ਜਿੱਥੇ ਇਹਨਾਂ ਦੇ ਐਮਐਲਏ ਨੇ, ਉੱਥੇ ਹਲਕਾਏ ਹੋਏ ਇੰਚਾਰਜ ਨੂੰ ਕਹਿਣਗੇ ਕਲੱਬਾਂ ਨੂੰ ਦੇ ਦਿਓ, ਲੋਕਾਂ ਨੂੰ ਕਰਪਟ ਬਣਾਉਣ ਵਾਸਤੇ ਛੋਟੇ ਮੋਟੇ ਖਰਚੇ ਕਿਤੇ ਤੁਸੀਂ ਦੇਣੇ ਆ ਉਹ ਦਿਓ। ਉਹਨੂੰ ਪੰਜ ਸੌ ਪਚਾਸੀ ਕਰੋੜ ਦੇ ਕੇ ਪੰਜਾਬ ਦੇ ਬਜਟ ਵਿੱਚ ਕਹਿ ਰਹੇ ਰੰਗਲਾ ਪੰਜਾਬ। ਮਤਲਬ ਫਿਰ ਢਾਈ ਲੱਖ ਕਰੋੜ ਰੁਪਏ ਦੇ ਬਜਟ ਦੀ ਤਾਂ ਲੋੜ ਹੀ ਨਹੀਂ। ਮੈਨੂੰ ਕੱਲ ਕਿਸੇ ਨੇ ਮੈਸੇਜ ਭੇਜਿਆ, ਫਿਰ ਢਾਈ ਲੱਖ ਕਰੋੜ ਰੁਪਏ ਦੇ ਬਜਟ ਦੀ ਲੋੜ ਹੀ ਨਹੀਂ ਸੀ ਜੇ ਪੰਜ ਸੌ ਪਚਾਸੀ ਕਰੋੜ ਨਾਲ ਹੀ ਰੰਗਲਾ ਪੰਜਾਬ ਬਣ ਜਾਣਾ। ਸੋ ਦੋਸਤੋ, ਕਹਾਣੀ ਇਹ ਆ ਕਿ ਇਹ ਜੋ ਜੋ ਗੱਲਾਂ ਦਿੱਲੀ ਵਿੱਚ ਕਹਿ ਰਹੇ ਨੇ ਕਿ ਬੀਜੇਪੀ ਅਤਿਆਚਾਰ ਕਰ ਰਹੀ ਹੈ ਈਡੀ ਤੇ ਸੀਬੀਆਈ ਰਾਹੀਂ, ਉਹਦੇ ਨਾਲੋਂ ਜ਼ਿਆਦਾ ਅਤਿਆਚਾਰ ਆਪਣੇ ਵਿਰੋਧੀਆਂ ਦੇ ਰਾਹੀਂ ਪੁਲਿਸ, ਵਿਜੀਲੈਂਸ ਤੇ ਹੁਣ ਸਪੀਕਰ ਰਾਹੀਂ ਕੀਤਾ ਇਹਨਾਂ ਨੇ ਪੰਜਾਬ ਦੇ। ਉੱਥੇ ਕਹਿੰਦੇ ਅਸੀਂ ਸਾਰਾ ਮੋਦੀ ਨੇ ਮੀਡੀਆ ਬਣਾ ਦਿਆ, ਕੈਪਚਰ ਕਰ ਲਿਆ, ਗੋਦੀ ਮੀਡੀਆ ਬਣਾ ਦਿਆ ਹੈ। ਅੱਜ ਪੰਜਾਬ ਦੇ ਵਿੱਚ ਕੋਈ ਮੇਨ ਸਟ੍ਰੀਮ ਮੀਡੀਆ ਆਜ਼ਾਦ ਨਹੀਂਗਾ। ਕਈ ਵਾਰ ਮੈਂ ਵਿਧਾਨ ਸਭਾ ਤੋਂ ਬਾਹਰ ਨਿਕਲ ਕੇ ਜਦੋਂ ਪੂਰੇ ਮੀਡੀਆ ਨੂੰ ਐਡਰੈਸ ਕਰਦਾ, ਕੁਝ ਚੈਨਲ, ਜੇ ਮੈਂ ਇਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ, ਵੀ ਚਿੜਦੇ ਬੜੇ ਨੇ, ਚੱਲਦੇ ਹੋਏ, ਮਤਲਬ ਪ੍ਰਤਾਪ ਸਿੰਘ ਬਾਜਵਾ ਬੋਲ ਰਹੇ, ਉਹਨੂੰ ਲਾਈਵ ਦਿਖਾ ਰਹੇ ਨੇ ਟੈਲੀਵਿਜ਼ਨ ਤੇ। ਜਦੋਂ ਖੈਰੇ ਨੇ ਐਂਟਰੀ ਕੀਤੀ, ਨਾਲ ਹੀ ਲਾਈਵ ਕੱਟ ਔਰ ਸਾਰੇ ਮਾਈਕ ਚੱਕ ਕੇ ਉੱਥੋਂ ਭੱਜ ਜਾਂਦੇ ਨੇ। ਸਾਰਾ ਮੇਨ ਸਟ੍ਰੀਮ ਮੀਡੀਆ ਕੇਜਰੀਵਾਲ ਤੇ ਭਗਵੰਤ ਮਾਨ ਨੇ ਇੱਥੇ ਇਹਨੂੰ ਕੈਪਚਰ ਕੀਤਾ ਹੋਇਆ ਵਾ। ਔਰ ਹੁਣ ਕੀ ਕਹਿੰਦੇ, ਕੱਲ ਮੈਂ ਸੁਣ ਰਿਹਾ ਸੀ ਪਰਸੋਂ, ਮੈਨੂੰ ਮਨੀਸ਼ ਸਿਸੋਦੀਆ ਕਹਿੰਦਾ, "रॉकेट की स्पीड से हम Punjab को आगे लेकर जाएंगे, रॉकेट की स्पीड से।" ਦੇਖੋ ਝੂਠ ਕਿੱਦਾਂ ਬੋਲਦੇ ਨੇ। ਜਿਹੜੇ ਬੰਦੇ ਉੱਥੋਂ ਲੋਕਾਂ ਨੇ ਰਿਜੈਕਟ ਕਰਤੇ ਨੇ ਦਿੱਲੀ ਤੋਂ, ਆਪਣੀਆਂ ਸੀਟਾਂ ਨਹੀਂ ਬਚਾ ਸਕੇ। ਸਿਸੋਡੀਆ, ਸਤਿੰਦਰ ਜੈਨ, ਕੇਜਰੀਵਾਲ, ਸੌਰਵ ਭਾਰਦਵਾਜ ਆਪਣੀਆਂ ਐਮਐਲਏ ਦੀ ਸੀਟਾਂ ਹਾਰ ਗਏ ਨੇ। ਉਹ ਹੁਣ ਪੰਜਾਬ ਨੂੰ ਆਣ ਕੇ ਰਾਕੇਟ ਦੀ ਸਪੀਡ ਤੇ ਅੱਗੇ ਲੈ ਕੇ ਜਾਣਗੇ। ਜਿਹੜੇ ਦਿੱਲੀ ਦਾ ਮਾਡਲ ਫੇਲ ਹੋ ਗਿਆ, ਲੋਕਾਂ ਨੂੰ ਇਹ ਕਹਿੰਦੇ ਸੀ ਹਮ ਕੱਟੜ ईमानदार हैं, अब दिल्ली के लोग ही केजरीवाल को दोबारा मुख्यमंत्री की कुर्सी पे बिठाएंगे। ਉਹਨਾਂ ਨੇ ਕੱਢ ਕੇ ਬਾਹਰ ਮਾਰਿਆ ਕਿ ਤੂੰ ਕੱਟੜ ਇਮਾਨਦਾਰ ਨਹੀਂ, ਤੂੰ ਕੱਟੜ ਬੇਈਮਾਨ ਹੈ। ਹੁਣ ਸਾਡੇ ਉੱਤੇ ਇਹ ਬੰਦੇ ਰਾਜ ਕਰਨਗੇ। ਔਰ ਸਾਡਾ ਪਿਛਲੇ ਦਿਨਾਂ ਵਿੱਚ ਇੱਕ ਹੋਮ ਸੈਕਟਰੀ, ਪੋਸੀਬਲੀ ਇੱਕ ਅੱਛਾ ਇਮਾਨਦਾਰ ਹੋਮ ਸੈਕਟਰੀ, ਮੈਂ ਨਾਮ ਨਹੀਂ ਲੈਣਾ ਫਿਰ ਚਿੜਨਗੇ, ਉਹਨੂੰ ਤੁਰੰਤ ਬਦਲ ਕੇ ਉਹਦੇ ਚਾਰੇ ਮਹਿਕਮੇ ਵਾਪਸ ਲੈ ਕੇ ਉਹਨੂੰ ਕਹਿੰਦੇ report back to personnel department. Chief vigilance director ਇੱਕ ਆਈਪੀਐਸ ਅਫਸਰ ਲਾਇਆ, ਪੰਦਰਾਂ ਦਿਨ ਹੋਏ ਸਿਰਫ, ਨਾਗੇਸ਼ਵਰ ਰਾਓ। ਪੰਦਰਾਂ ਦਿਨਾਂ ਦੇ ਵਿੱਚ ਇੱਕ ਚੀਫ ਵਿਜੀਲੈਂਸ ਡਾਇਰੈਕਟਰ ਨੂੰ ਕਿਉਂ ਬਦਲਿਆ ਗਿਆ ਵਾ? ਹੋਮ ਸੈਕਟਰੀ ਵੀ ਬਦਲਤਾ ਤੇ ਚੀਫ ਡਾਇਰੈਕਟਰ ਵਿਜੀਲੈਂਸ ਵੀ ਬਦਲਤਾ। ਇਹਦਾ ਮਤਲਬ ਦਾਲ ਵਿੱਚ ਕੁਝ ਕਾਲਾ ਸੀਗਾ। ਕੇਜਰੀਵਾਲ ਦੇ ਜਿਹੜੇ ਦਿੱਲੀਓਂ ਬੈਠੇ ਨੇ ਆਣ ਕੇ ਵੈਭਵ ਵਰਗੇ ਆਦਮੀ ਔਰ ਆਹ ਹੁਣ ਸਿਸੋਡੀਆ ਵਗੈਰਾ ਐਟਸੈਟਰਾ, ਜਿਹੜੇ ਰਿਮੋਟ ਕੰਟਰੋਲ ਨਾਲ ਦਿੱਲੀਓਂ ਚਲਾ ਰਹੇ ਨੇ, ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਹਦਾਇਤ ਹੋਵੇਗੀ, ਕਿਸੇ ਦੇ ਖਿਲਾਫ ਕੋਈ ਬਹੁਤ ਝੂਠਾ ਮੁਕੱਦਮਾ ਘੜਨਾ ਹੋਊਗਾ ਜਾਂ ਕਿਸੇ ਨਾਲ ਬਦਲਾਖੋਰੀ ਕੱਢਣੀ ਹੋਊਗੀ। ਹੋਮ ਸੈਕਟਰੀ ਨੇ ਜਵਾਬ ਦਿੱਤਾ, ਚੀਫ ਡਾਇਰੈਕਟਰ ਵਿਜੀਲੈਂਸ ਨੇ ਜਵਾਬ ਦਿੱਤਾ, ਦੋਨੋਂ ਬਦਲ ਕੇ ਰੱਖ ਦਿੱਤੇ ਨੇ। ਅੱਜ ਪੰਜਾਬ ਦੇ ਵਿੱਚ ਗੈਰ ਪੰਜਾਬੀਆਂ ਦਾ ਰਾਜ ਆ ਮੇਰੇ ਵੀਰੋ। ਪੰਜਾਬ ਦੇ ਵਿੱਚ ਡੀਜੀਪੀ ਗੈਰ ਪੰਜਾਬੀ ਆ, ਚੀਫ ਸੈਕਟਰੀ ਗੈਰ ਪੰਜਾਬੀ ਆ, ਸਾਰੇ ਫਾਈਨੈਂਸ਼ੀਅਲ ਐਡਵਾਈਜ਼ਰਸ ਗੈਰ ਪੰਜਾਬੀ ਆ। ਜਿਹੜੇ ਇੰਪੋਰਟੈਂਟ ਪੋਜੀਸ਼ਨਸ ਪਹਿਲਾਂ ਪਹਿਲਾਂ ਇਹਨਾਂ ਨੇ ਸਕੂਲ ਐਜੂਕੇਸ਼ਨ ਬੋਰਡ ਦੀ ਚੇਅਰਪਰਸਨ ਲਾਈ ਸੀ, ਉਹ ਦਿੱਲੀਓਂ ਬੀਬੀ ਭੇਜੀ ਸੀਗੀ। ਅਹ ਸ਼ਾਇਦ ਬਾਬਾ ਫਰੀਦ ਯੂਨੀਵਰਸਿਟੀ ਦਾ ਜਿਹੜਾ ਵਾਈਸ ਚਾਂਸਲਰ ਆਇਆ, ਉਹ ਦਿੱਲੀਓਂ ਭੇਜਿਆ ਸੀਗਾ। ਬਹੁਤੀਆਂ ਯੂਨੀਵਰਸਿਟੀਆਂ ਦੇ ਤਾਂ ਵਾਈਸ ਚਾਂਸਲਰ ਹੈ ਹੀ ਨਹੀਂਗੇ। ਪੰਜਾਬੀ ਯੂਨੀਵਰਸਿਟੀ ਪਟਿਆਲਾ ਸਭ ਤੋਂ ਪ੍ਰੀਮੀਅਰ ਸਾਡੀ ਯੂਨੀਵਰਸਿਟੀ, ਉੱਥੇ ਵਾਈਸ ਚਾਂਸਲਰ ਨਹੀਂ ਹੈ ਪਿਛਲੇ ਕਾਫੀ ਅਰਸੇ ਤੋਂ। ਇਸ ਤਰ੍ਹਾਂ ਕਰਕੇ ਉਹ ਆਪਣਾ ਰਾਜ ਧੱਕੇ ਨਾਲ ਪੰਜਾਬ ਦੇ ਲੋਕਾਂ ਦੇ ਉੱਤੇ ਥੋਪ ਰਹੇ ਨੇ। ਮੈਂ ਗੱਲ ਕਰਨੀ ਸੀ ਵਿਧਾਨ ਸਭਾ ਵਿੱਚ ਜਿਹੜਾ ਅਹ, ਦੋ ਹਜ਼ਾਰ ਤੇਈ ਜਨਵਰੀ ਦਾ ਮੈਂ ਇੱਕ ਬਿੱਲ, ਪ੍ਰਾਈਵੇਟ ਮੈਂਬਰ ਬਿੱਲ ਕਿ ਅਹ, ਕੁਲਤਾਰ ਸੰਧਵਾਂ ਨੂੰ ਸਾਹਮਣੇ ਮਿਲ ਕੇ ਉੱਥੇ ਰੱਖਿਆ ਸੀਗਾ। ਉਹਦੇ 'ਚ ਮੈਂ ਮੰਗ ਕਰ ਰਿਹਾ ਵਾਂ ਕਿ ਜਿਵੇਂ ਹਿਮਾਚਲ ਪ੍ਰਦੇਸ਼ ਵਿੱਚ ਲਾਅ ਕਿ ਕੋਈ ਵੀ ਗੈਰ ਹਿਮਾਚਲੀ ਨਾ ਉੱਥੇ ਜ਼ਮੀਨ ਲੈ ਸਕਦਾ ਬਿਨਾਂ ਸ਼ਰਤਾਂ ਪੂਰੀਆਂ ਕੀਤੇ, ਨਾ ਵੋਟਰ ਬਣ ਸਕਦਾ, ਨਾ ਸਰਕਾਰੀ ਨੌਕਰੀ ਲੈ ਸਕਦਾ। ਹੁਣ ਲੇਟੈਸਟ ਲਾਅ ਬਣਾਇਆ ਬੀਜੇਪੀ ਨੇ ਉੱਤਰਾਖੰਡ ਦੇ ਵਿੱਚ ਔਰ ਉਹਨੂੰ ਕਿਹਾ, ऐतिहासिक कानून बनाया हमने उत्तराखंड में कि कोई भी अ, बाहर का आदमी वहां पर ना जमीन ले सकेगा, ना वोटर बन सकेगा, ना नौकरी ले सकेगा। ਲੇਕਿਨ ਪੰਜਾਬ ਜਿਹਦੀ ਕਿ ਡੀਲਿਮਿਟੇਸ਼ਨ ਹੋਣ ਜਾ ਰਹੀ ਹੈ ਜਿਹੜੀ ਪਾਰਲੀਮੈਂਟ ਦੀ, ਜਿਹਦੇ ਸਾਡੀ ਆਬਾਦੀ ਘਟ ਰਹੀ ਆ, ਸਾਡੀ ਰਿਪਰੈਜ਼ੈਂਟੇਸ਼ਨ ਉੱਥੇ ਡ੍ਰੌਪ ਹੋ ਰਹੀ ਆ। ਸਾਊਥ ਇੰਡੀਆ ਦੇ ਚੀਫ ਮਿਨਿਸਟਰ ਐਮ ਕੇ ਸਟਾਲਿਨ ਨੇ ਪਿਛਲੇ ਦਿਨਾਂ ਮੀਟਿੰਗ ਰੱਖੀ, ਭਗਵੰਤ ਮਾਨ ਵੀ ਉੱਥੇ ਗਿਆ ਸੀਗਾ ਔਰ ਉੱਥੇ ਸਾਨੂੰ ਸਾਨੂੰ ਚਿੰਤਾ ਹੈ ਕਿ ਹਿੰਦੀ ਹਾਰਟਲੈਂਡ ਦਾ ਜ਼ਿਆਦਾ ਸ਼ੇਅਰ ਵੱਧ ਰਿਹਾ ਵਾ ਸੈਂਟਰਲ ਇੰਡੀਆ ਦਾ, ਰਾਜਸਥਾਨ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਬਿਹਾਰ ਦਾ ਪਾਰਲੀਮੈਂਟ 'ਚ, ਤੇ ਪੰਜਾਬ ਜਾਂ ਜਿਹੜੀ ਘੱਟ ਗਿਣਤੀਆਂ ਸਟੇਟਸ ਨੇ, ਜਿਹੜੇ ਜੰਮੂ ਕਸ਼ਮੀਰ ਆ, ਪੰਜਾਬ ਹੈ, ਕੇਰਲਾ ਹੈ ਜਾਂ ਸਾਊਥ ਇੰਡੀਆ ਦੀ ਦੂਸਰੀਆਂ ਸਟੇਟਸ ਆ, ਸਾਡੀ ਰਿਪਰੈਜ਼ੈਂਟੇਸ਼ਨ ਉਸ ਮੁਕਾਬਲੇ ਤੇ ਘਟ ਰਹੀ ਹੈ ਪਾਰਲੀਮੈਂਟ ਦੇ ਵਿੱਚ। ਤਾਂ ਇਹ ਬਿੱਲ ਅੱਜ ਬਹੁਤ ਲਾਜ਼ਮੀ ਸੀਗਾ ਕਿ ਜੇ ਕਾਨੂੰਨ ਬਣ ਜੇ ਪੰਜਾਬ ਦੇ ਵਿੱਚ ਕਿ ਕੋਈ ਵੀ ਗੈਰ ਪੰਜਾਬੀ ਆਣ ਕੇ ਨਾ ਸਾਡੀ ਨੌਕਰੀ ਲੈ ਸਕਦਾ, ਨਾ ਵੋਟਰ ਬਣ ਸਕਦਾ, ਨਾ ਜ਼ਮੀਨ ਲੈ ਸਕਦਾ ਬਿਨਾਂ ਸ਼ਰਤਾਂ ਪੂਰੀਆਂ ਕੀਤੇ, ਤੇ ਸਾਡੀ ਡੈਮੋਗ੍ਰਾਫੀ, ਆਬਾਦੀ ਦਾ ਸੰਤੁਲਨ, ਸਾਡੀ ਭਾਸ਼ਾ, ਸਾਡੀ ਜ਼ੁਬਾਨ, ਸਾਡੀ ਪੱਗ, ਸਾਡਾ ਸੱਭਿਆਚਾਰ, ਸਭ ਕੁਝ ਬਚਾਇਆ ਜਾ ਸਕਦਾ ਸੀਗਾ। ਲੇਕਿਨ ਇਹਦੇ ਤੇ ਵੀ ਪਿਛਲੇ ਢਾਈ ਸਾਲ ਤੋਂ ਕੁਲਤਾਰ ਸੰਧਵਾਂ ਨੇ ਇਹ ਦੱਸੇ ਲੋਕਾਂ ਨੂੰ ਕਿ ਇਹ ਬਿੱਲ ਨੂੰ ਤੂੰ ਆਪਣੇ ਠੰਡੇ ਬਸਤੇ ਵਿੱਚ, ਆਪਣੇ ਦਫ਼ਤਰ ਦੇ ਕਿਸੇ ਫ੍ਰਿਜ ਵਿੱਚ ਕਿਉਂ ਰੱਖਿਆ ਹੋਇਆ ਵਾ? ਕੀ ਤੈਨੂੰ ਕੇਜਰੀਵਾਲ ਨਹੀਂ ਕਰਨ ਦੇ ਰਿਹਾ? ਕੀ ਤੈਨੂੰ ਦਿੱਲੀ ਵਾਲੇ ਰੋਕਦੇ ਨੇ? ਔਰ ਕੁਝ ਲੋਕ ਕਹਿੰਦੇ ਨੇ ਜੀ ਤੁਹਾਡੇ ਲੀਡਰ ਵੀ ਨਹੀਂ ਮੰਨਦੇ। ਮੈਂ ਕਹਿੰਦਾ ਮੇਰੇ ਲੀਡਰ ਨਾ ਮੰਨਣ ਸਾਡੀ ਪਾਰਟੀ, ਤੁਸੀਂ ਬਿੱਲ ਇੰਟਰੋਡਿਊਸ ਕਰੋ, ਇੱਕ ਵਾਰ ਡਿਸਕਸ਼ਨ ਤੇ ਪਾ ਦਿਓ, ਉੱਥੇ ਲੋਕਾਂ ਨੂੰ ਪਤਾ ਲੱਗ ਲੈਣ ਦਿਓ ਕਿ ਇੱਕ ਸੌ ਸਤਾਰਾਂ ਐਮਐਲਏ ਜਿਹੜੇ ਪੰਜਾਬ ਦੇ ਨੇ, ਉਹ ਹਰ ਐਮਐਲਏ ਦਾ ਇਸ ਬਿੱਲ ਦੇ ਪ੍ਰਤੀ, ਮਤਲਬ ਗੈਰ ਪੰਜਾਬੀਆਂ ਦੇ ਉੱਤੇ ਬਿਨਾਂ ਸ਼ਰਤ ਐਂਟਰੀ ਹੋਣ ਤੇ ਪਾਬੰਦੀ ਲਾਉਣ ਵਾਸਤੇ ਸਾਡਾ ਐਮਐਲਏ ਉੱਥੇ ਵਿਧਾਨ ਸਭਾ ਦੇ ਵਿੱਚ ਕੀ ਬੋਲਦਾ ਵਾ ਤੇ ਕੀ ਉਹ ਹੱਕ ਵਿੱਚ ਵੋਟ ਪਾਉਂਦਾ ਜਾਂ ਇਸ ਬਿੱਲ ਦੇ ਵਿਰੋਧ ਵਿੱਚ ਵੋਟ ਪਾਉਂਦਾ, ਇਹ ਸਾਰੀਆਂ ਗੱਲਾਂ ਉੱਥੇ ਕਰਨੀਆਂ ਸੀਗੀਆਂ। ਔਰ ਅੰਤ ਵਿੱਚ ਮੈਂ ਤਾਂ ਇਹੀ ਕਹੂੰਗਾ ਮੇਰੇ ਵੀਰੋ ਕਿ ਪਲੀਜ਼ ਟਰਾਈ ਟੂ ਅੰਡਰਸਟੈਂਡ, ਇਹ ਸਰਕਾਰ ਹੁਣ ਪੁਲਿਸ ਦੇ ਸਹਾਰੇ ਚੱਲ ਰਹੀ ਆ। ਇਹਨੂੰ ਇਹਨਾਂ ਨੇ ਪੁਲਿਸ ਸਟੇਟ ਬਣਾਤਾ ਵਾ। ਇਹਨਾਂ ਨੇ ਜਿਸ ਢੰਗ ਦੇ ਨਾਲ ਕਿਸਾਨਾਂ ਦੇ ਸਮਾਨ ਨੂੰ ਚੋਰੀ ਕੀਤਾ, ਟਰਾਲੀਆਂ ਤਿੰਨ ਤਿੰਨ ਚਾਰ ਚਾਰ ਲੱਖ ਦੀਆਂ ਕਿਸਾਨਾਂ ਦੀਆਂ ਅੱਜ ਤੱਕ ਨਹੀਂ ਲੱਭ ਰਹੀਆਂ। ਕਿਸਾਨ ਜਥੇਬੰਦੀਆਂ ਦਾ ਇਲਜ਼ਾਮ ਹੈ ਕਿ ਸਾਡਾ ਹੋਰ ਸਮਾਨ ਸਾਰਾ ਮੋਰਚਿਆਂ ਤੋਂ, ਖਨੌਰੀ ਔਰ ਸ਼ੰਭੂ ਤੋਂ ਲਗਭਗ ਸੌ ਕਰੋੜ ਰੁਪਏ ਦੀ ਚੋਰੀ ਆ, ਲੇਕਿਨ ਪੰਜਾਬ ਦੇ ਵਿੱਚ ਹੁਣ ਕੋਈ ਇਸ ਬਾਰੇ ਪੁਲਿਸ ਦਾ ਕੋਈ ਐਕਸ਼ਨ ਨਹੀਂਗਾ। ਅਣਪਛਾਤੇ ਬੰਦਿਆਂ ਤੇ, ਜਿਵੇਂ ਕਰਨਲ ਦੀ ਕੁੱਟ ਦੇ ਉੱਤੇ ਅਣਪਛਾਤੇ ਤੇ ਕੀਤਾ ਸੀਗਾ, ਔਰ ਬੁਲਡੋਜ਼ਰ ਚਲਾਇਆ ਜਾ ਰਿਹਾ, ਜਿਹੜਾ ਬੋਲਦਾ ਉਹਦੇ ਤੇ ਬੁਲਡੋਜ਼ਰ। ਆ ਜਿਹੜੇ ਗਰੀਬਾਂ ਦੇ ਘਰ ਢਾਹ ਰਹੇ ਨੇ, ਠੀਕ ਆ, ਨਸ਼ੇ ਦੇ ਖਿਲਾਫ ਸਖਤ ਆ ਅਸੀਂ, ਸਖਤ, ਔਰ ਅਸੀਂ ਚਾਹੁੰਦੇ ਕਿ ਨਸ਼ਾ, ਲੇਕਿਨ ਕ੍ਰਿਮੀਨਲ ਜਸਟਿਸ ਸਿਸਟਮ ਤੁਹਾਡੇ ਕੋਲ ਅਵੇਲੇਬਲ ਆ, ਤੁਹਾਡੇ ਕੋਲ ਪੁਲਿਸ ਆ, ਤੁਹਾਡੇ ਕੋਲ ਸਰਕਾਰੀ ਵਕੀਲਾਂ ਦਾ ਅਮਲਾ ਵਾ, ਤੁਹਾਡੇ ਕੋਲ ਅਦਾਲਤਾਂ ਵਾ। ਜਿਹੜਾ ਆਦਮੀ ਕੋਈ ਗਲਤ ਕੰਮ ਕਰਦਾ, ਚਾਹੇ ਉਹ ਫਾਂਸੀ ਤੇ ਲਟਕਾਓ, ਪਰ ਕਿਸੇ ਦਾ ਘਰ ਢਾਉਣ ਵਾਸਤੇ ਤਾਂ ਕੋਈ ਇਜਾਜ਼ਤ ਨਹੀਂ ਨਾ ਦਿੱਤੀ ਗਈ ਕਿਸੇ ਨੂੰ। ਇਹ ਤਾਂ ਸੁਪਰੀਮ ਕੋਰਟ ਆਫ ਇੰਡੀਆ ਨੇ ਵੀ ਰੋਕਿਆ ਹੋਇਆ ਵਾ। ਤੁਸੀਂ ਇੱਕ ਜੁਆਇੰਟ ਫੈਮਿਲੀ ਰਹਿੰਦੀ ਆ, ਦਸ ਬੰਦਿਆਂ ਦਾ ਟੱਬਰ ਆ, ਉਹਨਾਂ ਚੋਂ ਇੱਕ ਆਦਮੀ ਗਲਤ ਕੰਮ ਕਰਦਾ ਵਾ, ਤੁਸੀਂ ਉਹਦਾ ਘਰ ਢਾਹ ਕੇ ਬਾਹਰ ਢਾਹ ਕੇ ਬਾਕੀ ਨੌਂ ਬੰਦਿਆਂ ਨੂੰ ਸਜ਼ਾ ਦੇਣਾ ਚਾਹੁੰਦੇ ਹੋ। ਅੱਜ ਬੰਦਾ ਗੁਨਾਹਗਾਰ ਹੈ, ਕਿਸੇ ਅਪੀਲ ਵਿੱਚ ਹਾਈ ਕੋਰਟ, ਸੁਪਰੀਮ ਕੋਰਟ ਚੋਂ ਉਹ ਬਰੀ ਹੋ ਜਾਂਦਾ, ਕਿ ਕੇਜਰੀਵਾਲ ਤੇ ਭਗਵੰਤ ਮਾਨ ਉਸ ਦਾ ਘਰ ਦੁਬਾਰਾ ਪਾਉਣਗੇ? ਇਹ ਬੁਲਡੋਜ਼ਰ ਪੋਲਿਟਿਕਸ ਕਿਹਦੀ ਆ? ਬੀਜੇਪੀ ਦੀ ਕਾਪੀ ਕੀਤੀ ਹੋਈ ਯੂਪੀ ਦੇ ਵਿੱਚੋਂ ਲਿਆਂਦੀ। ਜਿੱਦਾਂ ਯੋਗੀ ਸਰਕਾਰ ਗੈਂਗਸਟਰਸ ਉੱਤੇ ਬੁਲਡੋਜ਼ਰ ਚਲਾ ਰਹੀ, ਐਨ ਉਸੇ ਤਰਜ਼ ਤੇ ਕੇਜਰੀਵਾਲ ਤੇ ਭਗਵੰਤ ਮਾਨ ਬੁਲਡੋਜ਼ਰ ਪੰਜਾਬ ਦੇ ਵਿੱਚ ਚਲਾ ਰਹੇ। ਔਰ ਜਿਵੇਂ ਐਨਐਸਏ ਲਾਈ ਸਾਡੇ ਨੌਜਵਾਨਾਂ ਤੇ, कहता ना होम मिनिस्टर ने पार्लियामेंट कि हमारी सरकार नहीं है Punjab में, लेकिन हमने फिर भी एनएसए लगा के Punjab के नौजवानों को डिब्रूगढ़ जेल में भेज दिया है कि अब आप गुरु ग्रंथ साहब जी का पाठ करो। ਇਹਦੀ ਲਾਨਤ ਜਿਹੜੀ ਆ ਉਹ ਭਗਵੰਤ ਮਾਨ ਦੇ ਸਿਰ ਤੇ, ਇਹਦੇ ਇਹਦਾ ਕੰਨ ਮਰੋੜ ਕੇ ਉਹਨਾਂ ਨੇ ਕਰਾਈ ਆ। ਔਰ ਜਿਹੜਾ ਹੁਣ ਕਿਸਾਨਾਂ ਦਾ ਅੰਦੋਲਨ ਚੁੱਕਿਆ ਗਿਆ, ਇਹ ਵੀ ਬੀਜੇਪੀ ਨੇ ਇਹਨੂੰ ਕਰਾਇਆ, ਕਿਉਂਕਿ ਕੇਜਰੀਵਾਲ, ਸਿਸੋਡੀਆ, ਸਤਿੰਦਰ ਜੈਨ, ਇਹ ਸਾਰੇ ਇਸ ਵਕਤ ਦਾਗੀ ਨੇਤਾ ਨੇ। ਇਹਨਾਂ ਤੇ ਸ਼ਰਾਬ ਘੁਟਾਲਾ, ਤੇਰਾਂ ਸੌ ਕਰੋੜ ਰੁਪਏ ਕਲਾਸਰੂਮ ਦੇ ਐਫ ਆਈ ਆਰ ਦੇ ਹੁਕਮ ਹੋ ਚੁੱਕੇ ਨੇ। ਇਹ ਡਰਦੇ ਨੇ ਬੀਜੇਪੀ ਤੋਂ, ਇਸ ਕਰਕੇ ਬੀਜੇਪੀ ਨੇ ਇਸ਼ਾਰਾ ਕੀਤਾ ਕਿ ਚੱਕੋ ਕਿਸਾਨਾਂ ਨੂੰ ਤੇ ਰਾਹ ਖਾਲੀ ਕਰਾਓ। ਇਹ ਤਾਂ ਰਾਹ ਰੋਕਿਆ ਨਹੀਂ ਸੀ, ਰਾਹ ਤਾਂ ਰੋਕਿਆ ਹੀ ਹਰਿਆਣਾ ਸਰਕਾਰ ਨੇ ਸੀ, ਆਪਾਂ ਸਭ ਨੂੰ ਹੁਣ ਤੱਕ ਪਤਾ ਲੱਗ ਚੁੱਕਿਆ। ਔਰ ਪਰਸੋਂ ਹਾਈ ਕੋਰਟ ਵਿੱਚ ਵੀ ਅਹ, ਭਗਵੰਤ ਮਾਨ ਦੀ ਸਰਕਾਰ ਨੇ ਮੰਨ ਲਿਆ ਵਾ ਕਿ ਅਸੀਂ ਕਿਸਾਨਾਂ ਦਾ ਮੋ- ਮੋਰਚਾ ਇਸ ਕਰਕੇ ਉਠਾਇਆ ਕਿਉਂਕਿ ਇਹ ਦਿੱਲੀ ਵੱਲ ਨੂੰ ਕੂਚ ਕਰਨਾ ਚਾਹੁੰਦੇ ਸੀ। That means Bhagwant Mann ਨਹੀਂ ਚਾਹੁੰਦਾ ਕਿ ਪ- ਅਹ ਪੰਜਾਬ ਦੇ ਕਿਸਾਨ ਆਪਣਾ ਅਧਿਕਾਰ ਮੰਗਣ ਵਾਸਤੇ ਰਾਮਲੀਲਾ ਗਰਾਊਂਡ ਵਿੱਚ ਜਾ ਕੇ ਬੈਠ ਕੇ ਗੱਲ ਕਰਨ। ਸੋ ਮੇਰੇ ਵੀਰੋ, ਮੇਰੇ ਕੋਲ ਜਦੋਂ ਹੋਰ ਕੋਈ ਚਾਰਾ ਨਹੀਂਗਾ ਤਾਂ ਮੇਰੇ ਕੋਲ ਤੁਸੀਂ ਬੈਠੇ ਹੋ। ਮੇਰੀ ਅਗਰ ਗੱਲਾਂ ਵਾਜਬ ਤੇ ਠੀਕ ਲੱਗਦੀਆਂ ਨੇ ਤੇ ਇਹਨਾਂ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ, ਔਰ ਆਉਣ ਵਾਲੇ ਦਿਨਾਂ 'ਚ ਜਿਹੜੇ ਕਰੰਟ ਇਸ਼ੂਜ਼ ਹੋਣਗੇ, ਮੈਂ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਦਾ ਰਹੂੰਗਾ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।